ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ ਵੇ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੱਕ, ਹਾਏ ਨੀ ਜਰਾ ਘੁੰਡ ਚੱਕ, ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਨੀ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ, ਸੋਹਣਿਆ ਸੱਸ ਸੁੱਤੀ ਸਹੁਰਾ ਜਾਗਦਾ ਵੇ ਸੋਹਣਿਆ, ਸੱਸ ਸੁੱਤੀ ਸਹੁਰਾ ਜਾਗਦਾ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ, ਸੋਹਣੀਏ ਉਹਨਾਂ ਵੀ ਮੌਜਾਂ ਮਾਣੀਆਂ ਨੀ ਸੋਹਣੀਏ, ਉਹਨਾਂ ਵੀ ਮੌਜਾਂ ਮਾਣੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ ਵੇ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। Haye ni jra kund chak, haye ni jra kund chak, ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਨੀ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ। ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ, ਸੋਹਣਿਆ ਵਿਹੜੇ 'ਚ ਨਣਾਨਾਂ ਕੁਆਰੀਆਂ ਵੇ ਸੋਹਣਿਆ, ਵਿਹੜੇ 'ਚ ਨਣਾਨਾਂ ਕੁਆਰੀਆਂ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ, ਸੋਹਣੀਏ ਉਹਨਾਂ ਵਿਆਹੀਆਂ ਜਾਣੀਆਂ ਨੀ ਸੋਹਣੀਏ, ਉਹਨਾਂ ਵੀ ਵਿਆਹੀਆਂ ਜਾਣੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ, ਸੋਹਣਿਆ ਹਰੀਆਂ ਚੰਬੇ ਦੀਆਂ ਡਾਲੀਆਂ ਵੇ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਜਰਾ ਘੁੰਡ ਚੱਕ, ਹਾਏ ਨੀ ਜਰਾ ਘੁੰਡ ਚੱਕ, ਸੋਹਣੀਏ ਵੇਖਾਂ ਕੰਨਾਂ ਦੀਆਂ ਵਾਲੀਆਂ ਨੀ ਸੋਹਣੀਏ, ਵੇਖਾਂ ਕੰਨਾਂ ਦੀਆਂ ਵਾਲੀਆਂ।
ਹਾਏ ਵੇ ਜਰਾ ਹੌਲੀ ਬੋਲ, ਹਾਏ ਵੇ ਜਰਾ ਹੌਲੀ ਬੋਲ ਸੋਹਣਿਆ, ਵਿਹੜੇ 'ਚ ਦਰਾਣੀਆਂ ਜਠਾਣੀਆਂ ਵੇ ਸੋਹਣਿਆ, ਵਿਹੜੇ 'ਚ ਦਰਾਣੀਆਂ ਜਠਾਣੀਆਂ। ਹਾਏ ਨੀ ਸਾਨੂੰ ਕਾਹਦਾ ਡਰ, ਹਾਏ ਨੀ ਸਾਨੂੰ ਕਾਹਦਾ ਡਰ ਸੋਹਣੀਏ, ਉਹ ਵੀ ਤਾਂ ਖਸਮਾਂ ਵਾਲੀਆਂ ਨੀ ਸੋਹਣੀਏ, ਉਹ ਵੀ ਤਾਂ ਖਸਮਾਂ ਵਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਵੇ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ।